ਤੇ دیر ਰਿਪਲਾਈ ਤਾਂ ਚਲੀ ਗਈ ਹੈ ਜੀ ਬਾਜਵਾ ਸਾਹਿਬ ਨੂੰ ਸਪਲੀਮੈਂਟਰੀ ਪੁੱਛ ਰਹੇ ਜੀ ਜੀ ਬਾਜਵਾ ਸਾਹਿਬ ਇਸੇ ਬੇਨਤੀ ਇਸ ਤਰ੍ਹਾਂ ਹੈ ਕਿ ਮੇਰਾ ਸਵਾਲ ਸੀ ਆਨਰੇਬਲ ਹੈਲਥ ਮਿਨਿਸਟਰ ਸਾਹਿਬ ਨੂੰ 28 ਨਵੰਬਰ 2023 ਦੇ ਵਿੱਚ ਮੈਂ ਆਪਣੇ ਸਾਰੇ ਹਲਕੇ ਦੇ ਹਸਪੀਟਲਸ ਦੀ ਕਿਉਂਕਿ ਸਾਡੇ 5 ਮੇਰੇ ਹੈ ਨੇ ਜੀ ਆ ਸੀਐਚਸੀਸ ਕਾਦਿਆਂ ਕਾਨੂੰਨਾਨ ਪੈਣੀ ਮੀਏ ਖਾ ਤਰੀਵਲ ਤੇ ਕੋਟ ਸੰਤੋਖ ਰਾਇਦੇ ਤੇ ਉਹਦੇ ਵਿੱਚ ਬੈਨ ਨੂੰ ਦੱਸਿਆ ਸੀ ਕਿ ਡਾਕਟਰਸ ਦੀ ਅਵੇਲੇਬਿਲਟੀ ਹੈ ਨਹੀਂ ਮਸ਼ੀਨਸ ਦੀ ਅਵੇਲੇਬਿਲਟੀ ਹੈ ਨਹੀਂ ਸਟਾਫ ਦੀ ਅਵੇਲੇਬਿਲਟੀ ਬਹੁਤ ਘਾਟੇ ਇਹਨਾਂ ਨੇ ਮੈਨੂੰ ਉਦੋਂ ਅਸ਼ੋਰੈਂਸ ਹਾਊਸ ਨੂੰ ਦਿੱਤੀ ਸੀ ਮੈਨੂੰ ਨਹੀਂ ਸਾਰੇ ਹਾਊਸ ਨੂੰ ਦਿੱਤੀ ਸੀ ਕਿ ਬਿਫੋਰ ਪਾਰਲੀਮੈਂਟ ਇਲੈਕਸ਼ਨਸ ਇਹ ਮੈਂ ਸਾਰਾ ਤੁਹਾਡਾ ਕਿਉਂਕਿ ਮੇਰੇ ਦੋਸਤ ਵੀ ਨੇ ਪੁਰਾਣੇ ਤੇ ਇਹਨਾਂ ਕਹਿ ਕਿ ਸਾਰੀਆਂ ਤੁਹਾਡੀਆਂ ਪੋਸਟ ਹਰ ਚੀਜ਼ ਜਿਹੜੀ ਮਸ਼ੀਨ ਦੀ ਅਪਡੇਟ ਕਰ ਦਿੱਤੀ ਜਾਏ। ਤਕਰੀਬਨ ਸਰ ਹੁਣ 10 ਮਹੀਨੇ ਹੋ ਚੁੱਕੇ ਨੇ। ਮੈਂ ਇਹਨਾਂ ਨੂੰ ਚਿੱਠੀ ਵੀ ਲਿਖੀ ਸੀ ਮੈਂ ਗੁਜ਼ਾਰਿਸ਼ ਕੀਤੀ ਸੀ ਕਿ ਤੁਸੀਂ ਕਿਰਪਾ ਕਰਕੇ ਆ ਜਾਓ। ਮੇਰਗਾ ਮੇਰਾ ਹਲਕਾ ਵਿਜ਼ਿਟ ਕਰੋ। ਮੈਂ ਤੁਹਾਨੂੰ ਵੈਲਕਮ ਵੀ ਕਰਾਂਗਾ। ਤੇ ਇਹ ਆ ਨਹੀਂ ਸਕੇ। ਹੁਣ 10-11 ਮਹੀਨੇ ਤੋਂ ਬਾਅਦ ਜਿਹੜਾ ਇਹਨਾਂ ਦਾ ਸਰ ਇਸ ਟਾਈਮ ਜਵਾਬ ਆਇਆ ਉਹਦੇ ਵਿੱਚ ਇਹਨਾਂ ਖੁਦ ਤਸلیم ਕੀਤਾ ਕਿ 50 ਹੈਲਥ ਸੈਂਟਰਸ ਨੇ ਮੇਰੇ ਹਲਕੇ ਜਿਹਦੇ ਵਿੱਚ ਟੋਟਲ ਸੈਂਕਸ਼ਨ ਡਾਕਟਰਸ ਦੀਆਂ ਤੇ ਪੈਰਾ ਮੈਡੀਕਲ ਸਟਾਫ ਦੀਆਂ ਪੋਸਟਾਂ ਨੇ 280 287 ਨੇ ਐਸ ਟਾਈਮ ਭਰੀਆਂ ਨੇ 174 ਤੇ 113 ਖਾਲੀ ਨੇ ਆਲਮੋਸਟ ਸਮਝੋ ਇਹਦੇ ਵਿੱਚ 45% ਪੋਸਟ ਅਜੇ ਵੀ ਮਿਸਟਰ ਸਾਹਿਬ ਖਾਲੀ ਪਈਆਂ ਮੇਰੀ ਗੁਜ਼ਾਰਿਸ਼ ਹੈ ਕਿ ਨਾ ਉਥੇ ਕੋਈ ਸਪੈਸ਼ਲਿਸਟ ਹੈ ਜੀ ਕੁਝ 4-5 ਡਾਕਟਰਸ ਤੁਸੀਂ ਕੱਲ ਹੀ ਟਰਾਂਸਫਰ ਆਊਟ ਕਰ ਦਿੱਤੇ ਜੀ ਉਹ ਬੇਨਤੀ ਮੇਰੀ ਇੰਨੀ ਹੈ ਕਿ ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹਨਾ ਦੋ ਸੈਂਟੈਂਸ ਬਾਰੇ ਜਿਸ ਦਾ ਕਾਦੀਆਂ ਹੀ ਹੈ ਸਵਾਲ ਪੁੱਛ ਲਓ ਜੀ ਬੇਨਤੀ ਦਾ ਕਾਹ ਨੂੰ ਕਰਨੀ ਸਵਾਲ ਪੁੱਛੋ ਸਵਾਲ ਉਹ ਇਸੇ ਵਿੱਚ ਮੈਂ ਥੋੜਾ ਜਿਹਾ ਦੱਸਣਾ ਹੀ ਚਾਹੁੰਦਾ ਸੀ ਕਿ ਕਾਦੀਆਂ ਦੇ ਵਿੱਚ ਟੋਟਲ 7 ਸੈਂਕਸ਼ਨ ਪੋਸਟ ਨੇ ਤਿੰਨੇ ਡਾਕਟਰਸ ਨੇ ਚਾਰ ਵੈਕੈਂਸੀ ਪਈਆਂ ਨੇ ਇਸ ਤਰ੍ਹਾਂ ਹੀ ਜਿਹੜਾ ਬਾਕੀ ਸਟਾਫ ਦੀ 8 ਪੋਸਟ ਨੇ ਉਹਦੇ ਵਿੱਚ ਦੋ ਭਰੀਆਂ ਨੇ 6 ਖਾਲੀ ਪਈਆਂ ਉਹਦੇ ਵਿੱਚ ਕੋਈ ਡਿਜੀਟਲ ਐਕਸ-ਰੇ ਮਸ਼ੀਨ ਅਵੇਲੇਬਲ ਨਹੀਂ ਇੱਕ ਪੁਰਾਣੇ ਦੀ ਮਾਡਲ ਦੀ ਮਸ਼ੀਨ ਹੈ ਗੁਜ਼ਾਰਿਸ਼ ਮੇਰੀ ਇੰਨੀ ਹੈ ਆਪਣੇ ਹੈਲਥ ਮਿਨਿਸਟਰ ਸਾਹਿਬ ਕਿਰਪਾ ਕਰਕੇ ਇੱਕ ਵਿਜ਼ਿਟ ਕਰੋ ਆਪ ਸਾਰੇ ਹਸਪੀਟਲਸ ਦੇ ਵਿੱਚ ਇਹੀ ਪੋਜੀਸ਼ਨ ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਏਮਬੈਰਸ ਇੱਥੇ ਕੀਤਾ ਜਾਏ ਫਿਰ ਤੁਸੀਂ ਕੋਈ ਗਲਤ ਫਿਰ ਇੱਥੇ ਉੱਠ ਕੇ ਕੋਈ ਇੰਸ਼ੋਰੈਂਸ ਦਿਓ ਇਹ ਅਗਲਾ ਹਾਊਸ 6 ਮਹੀਨੇ ਬਾਅਦ ਮਿਲਣਾ ਫਿਰ ਉੱਥੇ ਦਾ ਉੱਥੇ ਹੀ ਕੰਮ ਰਹਿ ਜਾਏ ਤਾਂ ਮੇਰੀ ਬੇਨਤੀ ਇੰਨੀ ਹੈ ਕਿ ਤੁਸੀਂ ਸਾਡੇ ਸਾਥੀ ਹੋ ਦੋਸਤੋਂ ਮੈਂ ਤੁਹਾਡੀ ਇੱਜ਼ਤ ਕਰਨਾ ਕਿਰਪਾ ਕਰਕੇ ਆਓ ਸਾਰੇ ਆ ਤੁਹਾਨੂੰ ਮਿਨਿਮਮ ਜਿਹੜੇ 5 ਵੱਡੇ ਸੈਂਟਰਸ ਨੇ ਕਮਿਊਨਿਟੀ ਹੈਲਥ ਸੈਂਟਰਸ ਉਹਨਾਂ ਨੂੰ ਤੁਸੀਂ ਵਿਜ਼ਿਟ ਕਰੋ ਤੁਹਾਡੇ ਵਾਸਤੇ ਬੈਟਰ ਹੋਏਗਾ ਤੇ ਮੇਰੀ ਸਲਾਹ ਹੈ ਤੁਸੀਂ ਉਹਨਾਂ ਨੂੰ ਪੁੱਛੋ ਵੀ ਆਓਗੇ ਉਹੀ ਤਾਂ ਮੈਂ ਪੁੱਛ ਰਿਹਾ ਐਨੀ ਉਮੀਦ ਤਾਂ ਹੀ ਬਣ ਰਹੀ ਹੈ ਤੁਹਾਡੇ ਵਰਗਾ ਇਹਨਾਂ ਨੂੰ ਬਣਾਣਾ ਕਿਹੜਾ ਸ਼ੌਕ ਹੈ ਵਾਹਿਗੁਰੂ ਹਾਂਜੀ ਦੱਸੋ ਜੀ ਸਪੀਕਰ ਸਾਹਿਬ ਜੀ ਮੰਤਰੀ ਜੀ ਮੈਂ ਤੁਹਾਡੇ ਜ਼ਰੀਏ ਮਾਨਯੋਗ ਵਾਜਬਾ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ ਬਹੁਤ ਸਾਡੇ ਵਿੱਚੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਰਲੀਮੈਂਟੇਰੀਅਨ ਹੈ ਜੀ ਇਹ ਮਿਨਿਸਟਰ ਵੀ ਰਹੇ ਆ ਔਰ ਮੈਂਬਰ ਆਫ ਪਾਰਲੀਮੈਂਟ ਵੀ ਰਹੇ ਆ ਐਮ ਐਲ ਏ ਪਰਿਵਾਰ ਰਹੇ ਔਰ ਜੱਦੀ ਪੁਸ਼ਤੀ ਪਰਿਵਾਰ ਵੀ ਸਾਰਾ ਉਹ ਨਜ਼ਰ ਵੀ ਆਉਂਦਾ ਜੀ ਸਰ ਕਾਦਿਆਂ ਦੇ ਵਿੱਚ ਪੰਜ ਜਿਹੜੇ ਹੈਗੇ ਆ ਕਮਿਊਨਿਟੀ ਹੈਲਥ ਸੈਂਟਰ ਹੈ ਜੀ ਸਰ ਜੇ ਤੁਸੀਂ ਬਾਕੀ ਪੰਜਾਬ ਤੇ ਚਾਤ ਮਾਰੋਗੇ ਨਾ ਜੀ ਤਾਂ ਬਰਨਾਲਾ ਜ਼ਿਲ੍ਹਾ ਹੈ ਜੀ ਉੱਥੇ ਚਾਰ ਹੈ ਜੀ ਫਰੀਦਕੋਟ ਦੇ ਵਿੱਚ ਤਿੰਨ ਹੈ ਸਰ ਤੇ ਬਾਕੀ ਫਤੇਗੜ ਸਾਹਿਬ ਦੇ ਵਿੱਚ 5 ਹੈ ਜੀ ਬਾਕੀ ਜਿੰਨੇ ਤੁਹਾਡੇ ਡਿਸਟ੍ਰਿਕਟ ਹੈਗੇ ਆ ਜੀ ਨਵੇਂ ਸ਼ਹਿਰ ਚ ਮਲੇਰਕੋਟਲੇ ਚ ਤਾਂ ਦੋ ਹੀ ਹੈ ਜੀ ਬਾਕੀ ਕਿਤੇ 5 ਹੈ 4 ਹੈ ਨਵੇਂ ਸ਼ਹਿਰ ਚ ਜਿੰਨੇ ਵੀ ਹੈਗੇ ਆ ਤੁਹਾਡੇ ਜੀ ਪਠਾਨਕੋਟ ਦੇ ਵਿੱਚ 4 ਹੈ ਸਰ ਜਿੰਨੇ ਇੱਕ ਜ਼ਿਲ੍ਹੇ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਕੋਲ ਆ ਇਹਨਾਂ ਕੋਲ ਸਰ 5 6 6 ਆ 5 ਐ ਸਮੋਂ ਲੱਗੇ ਹੋਇਆ 5 ਦੇ 5 ਹਾਜ਼ਰ ਹੈ ਜੀ 13 ਪੋਸਟਾਂ ਮੈਡੀਕਲ ਆਫਸ ਦੀਆਂ 13 ਦੀਆਂ 13 ਭਰੀਆਂ ਹੋਈਆਂ ਜੀ ਡੈਂਟਰ ਸਰਜਰੀ ਦੀਆਂ 5 ਚੋਂ 4 ਭਰੀਆਂ ਹੋਈਆਂ ਜੀ ਸਰ ਇਹਨਾਂ ਦੇ ਜਿਹੜੇ ਸਟਾਫ ਨਾਲ ਸੇ 34 ਚੋਂ 32 ਭਰੀਆਂ ਹੋਈਆਂ ਐ ਇੰਨੀ ਰੇਸ਼ਿਓ ਸਰ ਸਾਰੇ ਪੰਜਾਬ 'ਚ ਨਹੀਂ ਹੈ ਜੀ ਇਹਨਾਂ ਕੋਲੇ ਪੰਜਾਬ ਵਿੱਚ ਸਭ ਤੋਂ ਵੱਧ ਜਿਹੜੇ ਹੈਗੇ ਆ ਉਹ ਸੀਐਚਸੀ ਹੈਗੇ ਆ ਕਿਸੇ ਵੀ ਕੰਸਟਿਟਿਊਐਂਸੀ 'ਚ ਮੈਂ ਕਹਿੰਦਾ ਪੰਜਾਬ 'ਚ ਨਹੀਂ ਦੇਸ਼ ਵਿੱਚ ਸਭ ਤੋਂ ਵੱਧ ਹੈ ਜੀ ਉਹਨਾਂ ਦੇ ਕੋਲੇ ਕੰਦਿਆ ਕੋਲੇ 5 ਹੈ ਜੀ ਬਾਕੀ ਸਾਰੇ ਗੁਰਦਾਸਪੁਰ ਕੋਲੇ ਇਹਨਾਂ ਕੋਲੇ 2-2 ਹੈਗੇ ਆ ਸਾਰਿਆਂ ਕੋਲੇ ਜੀ ਸਰ ਮੈਂ ਕੋਈ ਉਹ ਨਹੀਂ ਕਰ ਰਿਹਾ ਸਰ ਇਹਨਾਂ ਨੂੰ 45 ਬੰਦੇ ਅਸੀਂ ਐਨਐਚਐਮ 'ਚੋਂ ਵੀ ਦਿੱਤੇ ਆ ਜੀ ਐਡੀਸ਼ਨਲ ਸਟਾਫ ਜਿਹੜਾ ਇਹਦੇ ਵਿੱਚ ਰਿਫਲੈਕਟ ਨਹੀਂ ਕਰਦਾ ਬਾਜਵਾ ਸਾਹਿ ਤੁਹਾਡੇ ਕੋਲੇ 148 ਕੋਪੈਂਟ ਆ ਸਾਰੀਆਂ ਵਰਕਿੰਗ ਆ ਜੀ ਹੁਣ ਤੁਸੀਂ ਇੱਕ ਜ਼ਿਲ੍ਹੇ ਨਾਲੋਂ ਵੱਡ ਕਮਿਊਨਿਟੀ ਹਾਲ ਸੈਂਟਰ ਆ ਜੀ ਤੁਹਾਡੇ ਕੋਲੇ ਸਾਰੇ ਇਹਦੇ ਵਿੱਚ ਬੇਨਤੀ ਇਹ ਆ ਕਿ ਮੈਂ ਬਾਜਵਾ ਸਾਹਿਬ ਨੂੰ ਇਹ ਕਹਿ ਸਕਦਾ ਦੇਖੋ ਤੁਹਾਡੇ ਕੋਲੇ 5 ਦੇ 5 ਸਮੋ ਲੱਗੇ ਆ ਸਰ ਡਾਕਟਰ ਵੀ ਲੱਗੇ ਹੋਇਆ ਤੁਹਾਡੇ ਕੋਲੇ ਸ਼ਾਰਟੇਜ ਹੈਗੀ ਆ ਸਪੈਸ਼ਲਿਸਟ ਹੀ ਹੈਗੀ ਆ ਉਹ ਪੂਰੀ ਕਰਾਂਗੇ ਜੀ ਉਹ ਅਸੀਂ ਭਰਤੀ ਕਰ ਰਹੇ ਹਾਂ ਮੈਂ ਉਹਦੇ ਤੇ ਵੀ ਆ ਰਹੇ ਹਾਂ ਸਰ ਉਹ ਵੀ ਸੁਣ ਲਓ ਜਵਾਬ ਸਰ ਮੈਂ ਤਾਂ ਡਾਟਾ ਦੇ ਰਿਹਾ ਜੀ तो एक बाजवा जी मंत्री जी तो सी आप, आप जवाब जारी रखो ये मेरे ऑफिसर बैठे जी। है जी सारे जुम्मेवार आई ऑबजेक्ट चलो डाटा गुरदासपुर तो मंगाया गया जी ठीक गुरदासपुर तो गुरदुरेट करके मेरे ऑफिसर से इत बैठे हैं जी ਮਰੇ ਆਫਸਰਸ ਬੈਠੇ ਹੋਇਆ ਸਾਰੀ ਟੀਮ ਦੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ ਫਿਰ ਕਾਊਂਟਰ ਚੈੱਕ ਹੋਇਆ ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਤੁਸੀਂ ਤੁਸੀਂ ਐ ਕਰਿਓ ਮੰਤਰੀ ਜੀ ਤੁਸੀਂ ਇਹਨਾਂ ਨੂੰ ਰਿਟਰਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਇਲ ਕਰਾ ਲੈਣਗੇ ਬਾਜੀ ਜੀ ਠੀਕ ਹੈ ਜੀ ਹਾਂ ਜੀ ਹਾਂ ਜੀ ਬਾਜੀ ਜੀ ਰੀਕਨਸਾਇਲ ਕਰਾ ਚੁੱਕਾ ਜੀ

ਉਹਨਾਂ ਨੇ ਕਹਿਤਾ ਹੋ ਗਿਆ ਪਲੀਜ਼ ਸਾਰਾ ਡਾਟਾ ਦੇ ਰਿਹਾ ਜੀ ਬਸ ਠੀਕ ਬੈਠੋ ਬੰਤਰੀ ਜੀ ਜਦੋਂ ਆਉਂਗਾ ਤੁਹਾਨੂੰ ਦੱਸ ਕੇ ਆਉਂਗਾ ਜਲਦੀ ਆਉਂਗਾ ਜੀ ਬਹੁਤ ਜਲਦੀ ਆਉਂਗਾ ਜੀ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਅਕੀਰ ਚੱਕਰ ਗੱਲ ਕਰਨੀ ਹੈ ਜੀ ਜੀ ਇਹਨਾਂ ਕੋਲੇ ਜੋ ਇਹਨਾਂ ਨੂੰ ਮਿਲਿਆ ਹੋਇਆ ਹੈ ਨਾ ਜੀ ਮੈਨੂੰ ਇੱਕੋ ਗੱਲ ਦਾ ਬਾਜਵਾ ਤੁਹਾਡੇ ਵਾਸਤੇ ਆ ਜੀ ਲੱਖੋ ਖੁਆਇਸ਼ ਐਸੀ ਹਰ ਖੁਆਇਸ਼ ਤੇ ਦਮ ਨਿਕਲੇ ਬਹੁਤ ਨਿਕਲੇ ਮੇਰੇ ਅਰਮਾਂ ਫਿਰ ਵੀ ਕਮ ਨਿਕਲੇ ਆਏ ਕੀ ਬਾਤ ਬੈਠੋ ਜੀ ਜੀ ਬਾਜਵਾ ਸੇ ਬੈਠੋ ਜੀ ਡਾਕਟਰ Please. Wait. Wait. Please. Wait. Up. Thank you. Thank you. Dr. Inder Veer Singh.